ਓਕੇ। ਜੈ ਭੀਮ, ਜੈ ਭਾਰਤ, ਜੈ ਮਈਆ ਭਗਵਾਨ। ਮੈਂ ਐਕਸ ਸਰਪੰਚ ਸਰਬਜੀਤ, ਪਿੰਡ ਰਾਮਗੜ੍ਹ ਤੋਂ, ਜੋ ਕਿ ਆਪ ਸਭ ਜਾਣਦੇ ਹੀ ਹਾਂ ਕਿ ਲੰਬੇ ਸਮੇਂ ਤੋਂ ਦਰਬਾਰ ਮਈਆ ਭਗਵਾਨ ਦੇ ਕੋਲ ਮੇਨ ਹਾਈਵੇ ਦੇ ਉੱਪਰ ਗੰਦਾ ਪਾਣੀ ਚੱਲ ਰਿਹਾ, ਜਿਹਦੇ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਧਰਨੇ ਲੱਗ ਰਹੇ ਆ। ਹੁਣ ਜਿਹੜਾ ਲਗਾਤਾਰ ਧਰਨਾ ਚੱਲ ਰਿਹਾ, ਉਹ ਮਿਤੀ 7 ਜੁਲਾਈ ਤੋਂ ਚੱਲ ਰਿਹਾ। ਅੱਜ 17ਵਾਂ ਦਿਨ ਹੋ ਗਿਆ ਧਰਨੇ ਨੂੰ, ਤੇ ਉਸ ਗੰਦੇ ਪਾਣੀ ਸੰਬੰਧੀ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਤੇ ਅੱਜ ਇਹ ਜਿਹੜਾ ਧਰਨਾ ਹੈਗਾ, ਲੋਕ ਇਨਸਾਫ ਮੰਚ ਪਾਰਟੀ ਵੱਲੋਂ ਚਲਾਇਆ ਜਾ ਰਿਹਾ। ਅਸੀਂ ਲੋਕ ਇਨਸਾਫ ਮੰਚ ਪਾਰਟੀ ਦੀ ਹਮਾਇਤ ਕਰਦੇ ਹਾਂ, ਜੋ ਕਿ ਕੱਲ੍ਹ ਮਿਤੀ 23/7/2025 ਨੂੰ ਫਿਲੌਰ ਦੇ ਹਲਕਾ ਇੰਚਾਰਜ, ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ ਦੇ ਘਰ ਦਾ ਘਿਰਾਓ ਕਰਨਾ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਇਕੱਠ ਹੋਵੇ, ਜੋ ਕਿ ਇਕੱਠ ਦੀ ਜਗ੍ਹਾ ਹੈ ਨੰਗਲ ਗੇਟ ਫਿਲੌਰ ਵਿਖੇ ਇਕੱਠੇ ਹੋਵੋ, ਤਾਂ ਉੱਥੋਂ ਇਕੱਠੇ ਹੋ ਕੇ ਹਲਕਾ ਇੰਚਾਰਜ ਦੇ ਘਰ ਦਾ ਘਿਰਾਓ ਕੀਤਾ ਜਾ ਸਕੇ। ਜੈ ਭੀਮ, ਜੈ ਭਾਰਤ।